ਸੰਗਤ ਜੀ, ਜਿਹਨੂੰ ਪਰਵਾਹ ਹੁੰਦੀ ਹੈ ਨਾ ਪੇਸ਼ੈਂਟਾਂ ਦੀ, ਉਹ ਇਕੱਲੇ Facebook ਤੇ ਕਮੈਂਟ ਨਹੀਂ ਕਰਦਾ, ਉਹ ਵੀਡੀਓ ਸਾਡੇ ਸ਼ੇਅਰ ਕਰਦਾ ਹੈ। ਜੇ ਸ਼ੇਅਰ ਕਰਦੇ ਹੋ ਤਾਂ ਇਹਨਾਂ ਤੱਕ ਤੇ ਵੀਡੀਓ ਦੇਖ ਕੇ ਪਹੁੰਚੇ ਨੇ। ਪੇਸ਼ੈਂਟ ਪੈਰਾਂ 'ਚ ਕਹਿੰਦੇ ਕੀੜੇ। ਵੀਲਚੇਅਰ ਲੈ ਕੇ ਆਓ ਜਰਾ ਫਟਾਫਟ। ਸਾਡੇ ਤੱਕ ਕਿਵੇਂ ਆਏ ਹੋ ਤੁਸੀਂ?
ਅਸੀਂ ਇਹ ਨੈਟ 'ਚ ਦੇਖਿਆ ਸੀ।
ਨੈਟ ਤੇ ਵੀਡੀਓ ਦੇਖੇ, ਤਾਂ ਹੀ ਮੈਂ ਸੰਗਤ ਜੀ ਤੁਹਾਨੂੰ ਕਹਿਣਾ, ਤੁਹਾਡੇ ਵੀਡੀਓ ਸ਼ੇਅਰ ਕਰਨੇ ਆਪਣੇ ਆਪ 'ਚ ਬਹੁਤ ਜ਼ਰੂਰੀ ਹੈ। ਕਿ ਕੀੜੇ ਪਏ ਹੋਏ ਇਹਦੇ?
ਹਾਂਜੀ, ਕੁੱਤੇ ਨੇ ਵੱਢਿਆ ਸੀ, ਕੀੜੇ ਪੈ ਗਏ।
ਘਰ ਪਰਿਵਾਰ ਕਿੱਥੇ ਤੁਹਾਡਾ?
ਹੈਗਾ ਘਰ ਪਰਿਵਾਰ ਜੀ, ਪਰ ਇਸ ਟਾਈਮ
ਹਾਂ? ਘਰੋਂ ਬਾਹਰ ਕੱਢਿਆ ਹੋਇਆ ਕਿ ਸੜਕ ਤੇ ਹੀ ਰਹਿੰਦੇ ਹੋ? ਓਏ, ਬੜੀ ਬਦਬੂ ਆ ਰਹੀ ਹੈ। ਬੈਠੋ ਜੀ। ਤੁਹਾਡੇ ਨਾਲ ਆਟੋ ਚਲਾਉਂਦੇ ਸੀ, ਜਾਣਦੇ ਸੀ ਇਹਨੂੰ?
ਜਾਣਦੇ ਸੀ ਅਸੀਂ, ਤਾਂ ਲੈ ਕੇ ਆਏ।
ਤਾਂ ਲੈ ਕੇ ਆਏ ਹੋ।
ਉਹ ਨੈਟ 'ਚ ਤੁਹਾਡਾ ਦੇਖਿਆ, ਫਿਰ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਲਏ।
ਤੁਸੀਂ ਮਰਨ ਦੇਣਾ ਸੀ ਇਹਨੂੰ, ਤੁਹਾਨੂੰ ਕੀ ਲੋੜ ਸੀ?
ਚਲੋ ਕੋਈ ਨਹੀਂ, ਅਸੀਂ ਕਹਿੰਦੇ ਭਲਾ ਹੋ ਜਾਏਗਾ ਇਹਦਾ।
ਜਿਹਨੂੰ ਇਨਸਾਨੀਅਤ ਦੀ ਪਰਵਾਹ ਹੁੰਦੀ ਹੈ ਨਾ, ਉਹ ਟਾਈਮ ਦਿੰਦੇ ਆ, ਏਦਾਂ ਪੇਸ਼ੈਂਟ ਲੈ ਕੇ ਆਉਂਦੇ ਆ। ਜੇ ਤੁਸੀਂ ਲੈ ਕੇ ਨਹੀਂ ਆ ਰਹੇ, ਘੱਟੋ ਘੱਟ ਵੀਡੀਓ ਸਾਂਝੇ ਕਰਕੇ ਏਦਾਂ ਦੇ ਲੋਕਾਂ ਤੱਕ ਸਾਡੀ ਮਦਦ ਪਹੁੰਚਾਉਣ ਤੇ ਤਾਂ ਕਰੋ। ਇਹ ਆਪਣਾ ਫਰਜ਼ ਨਿਭਾ ਕੇ ਲੋਕ ਲੈ ਆਉਂਗੇ, ਤੁਸੀਂ ਘੱਟੋ ਘੱਟ ਵੀਡੀਓ ਸਾਂਝੇ ਕਰਕੇ ਇਹਨਾਂ ਤੱਕ ਪਹੁੰਚਾਓ। ਹਾਂਜੀ, ਅੰਦਰ ਲੈ ਲਓ, ਅੰਦਰ ਲੈ ਲਓ। ਆਹ ਸਾਫ਼ ਕਰਿਓ। ਕਿੱਧਰ ਕਰੋਗੇ? ਅੰਦਰ ਲੈ ਕੇ ਆਓ। ਓ ਵਾਹਿਗੁਰੂ, ਪੇਸ਼ੈਂਟ ਬੜੀ ਬੁਰੀ ਬੁਰੀ ਹਾਲਾਤ 'ਚ ਆ ਰਹੇ। ਸਵੇਰੇ ਦਿੱਲੀ ਤੋਂ ਅੰਕਲ ਆਂਟੀ ਆਏ ਨੇ, ਉਸ ਤੋਂ ਬਾਅਦ ਮਾਨਸੇ ਸੰਗਰੂਰ ਤੋਂ ਆਏ ਨੇ। ਹੁਣ ਇਹ ਇੱਕ ਫੇਸ ਮੋਹਾਲੀ ਤੋਂ ਆਏ ਹੋ। ਅਸੀਂ ਕੀ ਕਰੀਏ, ਦੱਸੋ ਸਾਡੇ ਤੋਂ ਕੀ ਚਾਹੁੰਦੇ ਹੋ?
ਤੁਸੀਂ ਇਹਨੂੰ ਜਮ੍ਹਾਂ ਕਰ ਲਓ ਜੀ, ਹੋਰ।
ਐਡਮਿਟ ਕਰ ਲਈਏ।
ਐਡਮਿਟ ਕਰ ਲਓ। ਇਹਦਾ ਇਲਾਜ ਕਰੋ।
ਪਤਾ ਕੀ ਆਈ ਉੱਥੇ ਵੀ ਸੜਕਾਂ ਤੇ ਰੋਲ ਲੱਗ ਜਾਂਦਾ।
ਤੁਰ ਫਿਰ ਸਕਦਾ ਨਹੀਂ, ਆਟੋ ਚਲਾ ਨਹੀਂ ਸਕਦਾ।
ਹੂੰ ਹੂੰ।
भैया, मास्क लेके आओ।
ਉੱਪਰ ਇਹ ਤਾਰੇ ਕੀ ਹੈ?
ਧਾਗਾ ਹੈ।
ਤਾਰ ਦੇ ਵਿੱਚ।
ਓਏ, ਇਹ ਤਾਂ ਨਿਕਲਣਾ ਸ਼ੁਰੂ ਹੋ ਗਏ ਭੈਣ ਜੀ।
ਹੂੰ ਹੂੰ।
ਕਲੋਜ਼ ਅਪ ਲਿਓ, ਬਿਲਕੁਲ ਕਲੋਜ਼ ਅਪ, ਬਿਲਕੁਲ।
ਹੂੰ ਹੂੰ।
ਓ ਵਾਹਿਗੁਰੂ, ਓ ਵਾਹਿਗੁਰੂ। ਇਹ ਪੇਸ਼ੈਂਟ ਹੁਣੇ ਇੱਕ ਫੇਸ ਤੋਂ ਆਏ ਨੇ, ਬੜੇ ਔਖੇ ਹਾਲਾਤ ਨੇ, ਕੀੜੇ ਪੂਰੇ ਪਏ ਹੋਏ ਨੇ। ਭੈਣ ਜੀ, ਅੰਦਰੋਂ ਨਿਕਲ ਰਹੇ?
ਹਾਂਜੀ।
ਹਾਏ ਹਾਏ ਹਾਏ।
ਇਹਨਾਂ ਹਾਲਾਤਾਂ ਦੇ ਵਿੱਚ ਪੇਸ਼ੈਂਟ ਸਾਡੇ ਕੋਲ ਪਹੁੰਚ ਰਹੇ ਹੈ, ਤਾਂ ਬੇਨਤੀਆਂ ਕਰਦੇ ਹਾਂ, ਸਹਿਯੋਗ ਜ਼ਰੂਰ ਕਰੋ।
ਹਾਏ।
ਸੜਕਾਂ ਤੇ ਰੁਲਦੇ ਫਿਰਦੇ ਉੱਥੇ। ਹਾਂਜੀ, ਇਹ ਕੰਡੀਸ਼ਨਸ ਹੈ ਜੀ।
ਇਹਨਾਂ ਨੇ ਸਾਡਾ ਇੰਟਰਨੈਟ ਤੇ ਵੀਡੀਓ ਦੇਖਿਆ ਸੀਗਾ, ਤਾਂ ਹੀ ਤੁਹਾਨੂੰ ਬਾਰ-ਬਾਰ ਬੇਨਤੀਆਂ ਕਰਦੇ ਹਾਂ ਕਿ ਪੇਸ਼ੈਂਟਸ ਨੂੰ ਜ਼ਰੂਰ ਸਾਡੇ ਵੀਡੀਓ ਜ਼ਰੂਰ ਸਾਂਝੇ ਕਰਿਆ ਕਰੋ, ਤਾਂ ਕਿ ਕੋਈ ਬੰਦਾ ਮਦਦ ਵੀ ਕਰਨਾ ਚਾਹੁੰਦਾ, ਉਹਨੂੰ ਜੇ ਸਾਡੇ ਬਾਰੇ ਪਤਾ ਹੋਏਗਾ ਤਾਂ ਹੀ ਉਹ ਮਦਦ ਕਰ ਪਾਏਗਾ।
ਹਾਏ ਹਾਏ।
इंसान है, जानवर नहीं। देखो मत।
ਮੈਡਮ ਜੀ, ਦਰਦ ਹੁੰਦਾ।
कीड़े खा रहे हैं जी, तभी दर्द हो रहा है।
क्या ਕਰੀਏ ਜੀ, ਕਿਸਮਤ ਸਾਥ ਦੇ ਨਹੀਂ। ਹਾਏ, ਹਾਏ, ਹਾਏ।
ਸਾਲ ਪਹਿਲਾਂ ਕਮਾਂਦਾ ਖਾਂਦਾ ਹੋਏਗਾ ਬਹੁਤ ਵਧੀਆ, ਜ਼ਿੰਦਗੀ ਐ ਪਲਟ ਜਾਂਦੀ ਹੈ। ਠੀਕ ਹੈ ਬਬਲੂ।